नमस्कार मैं और आप हैं सत्तार न्यूज आइए नजर डालते हैं आज की बड़ी खबर पर आर्मी कैंटीन में आम दुकानों से सस्ता क्यों मिलता है सामान पूर्व कैप्टन ने बताई अंदर की कहानी आम दुकानों और बड़े मॉल्स के मुकाबले आर्मी कैंटीन में सामान सस्ता क्यों है गुरदासपुर में पैरामिलिट्री फोर्स कैंटीन चलाने वाली पूर्व आर्मी कैप्टन हरभजन सिंह ने बताई इन साइड स्टोरी कि क्यों लोगों को आर्मी से सामान खरीदना चाहिए कैंटीन पूर्व कैप्टन हरभजन सिंह ने गुरदासपुर गांव में खोजेपुर रोड पर आम लोगों के लिए सेमी मिलिट्री कैंटीन खोली है रिपोर्टर लवप्रीत सिंह खुशीपुर गुरदासपुर मैं हरभजन सिंह जो की आर्मी चूनरी कैप्टन रिटायर ਅਸੀਂ ਅਰਧ ਸੈਨੇਕ ਕੰਟੀਨ ਖੋਲੀ ਹੈਗੀ ਹੈ ਜੋ ਕਿ ਵਿਅੰਤ ਕਾਲਜ ਦੇ ਨਜ਼ਦੀਕ ਹੈਗੀ ਹੈ ਖੋਜੇਪਰ ਰੋਡ ਤੇ ਇਸ ਕੰਟੀਨ ਦੇ ਵਿੱਚ ਹਰ ਤਰ੍ਹਾਂ ਦਾ ਜਾਨੀ ਕਿ ਡੇਲੀ ਯੂਜ਼ ਵਾਲੀ ਜੋ ਵੀ ਆਈਟਮ ਹੈਗੀ ਹੈ ਇੱਕੋ ਛੱਤ ਤਲੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ ਬਾਜ਼ਾਰ ਤੋਂ ਹਰ ਚੀਜ਼ ਦੇ ਉੱਤੇ ਤੁਹਾਨੂੰ ਡਿਸਕਾਊਂਟ ਮਿਲੇਗਾ ਹਰ ਚੀਜ਼ ਜਾਨੀ ਕਿ ਬਾਜ਼ਾਰ ਨਾਲੋਂ ਸਸਤੀ ਹੈਗੀ ਹੈ ਸਾਡੀ ਹਮੇਸ਼ਾ ਕੋਸ਼ਿਸ਼ ਇਹ ਹੋਈ ਰਹੇਗੀ ਕਿ ਗ੍ਰਾਹਕ ਨੂੰ ਪਿਓਰ ਤੋਂ ਪਿਓਰ ਸਮਾਨ ਜਾਨੀ ਕਿ ਜੋ ਕੰਪਨੀ ਤੋਂ ਵੈਰਾਈਟੀ ਚੱਲ ਰਹੀ ਹੈਗੀ ਹੈ ਉਹੀ ਵੈਰਾਈਟੀ ਮਿਲੇਗੀ ਕਿਉਂਕਿ ਸਾਡਾ ਡੀਪੂ ਜਿਹੜਾ ਸਾਨੂੰ ਕੰਟੀਨਿਊ ਅਲਾਰਟ ਹੋਇਆ ਹੈਗਾ ਉਹ ਜੰਮੂ ਹੈਗਾ ਕੰਪਨੀਆਂ ਜਿਹੜੀਆਂ ਗਿਆ ਡਾਇਰੈਕਟ ਸਮਾਨ ਜੰਮੂ ਨੂੰ ਪ੍ਰੋਵਾਈਡ ਕਰਦੀਆਂ ਗਿਆ ਜੰਮੂ ਤੋਂ ਹੀ ਸਮਾਨ ਜਿਹੜਾ ਹੈਗਾ ਸਾਡੀ ਡਿਮਾਂਡ ਦੇ ਮੁਤਾਬਕ ਸਾਡੇ ਕੋਲ ਪਹੁੰਚਦਾ ਹੈਗਾ ਜਿਹਦੇ ਉੱਤੇ ਕੋਈ ਵੀ ਐਡੀਸ਼ਨਲ ਟੈਕਸਿਸ ਵਗੈਰਾ ਨਹੀਂ ਹੈਗੇ ਕੋਈ ਚਾਰजेस ਨਹੀਂ ਹੈਗੇ ਇਸ ਕਰਕੇ ਜਨਨ ਕੇ ਗ੍ਰਾਹਕ ਨੂੰ ਜਨਨ ਕੇ ਮੈਕਸਿਮਮ ਡਿਸਕਾਊਂਟ ਇਹਦੇ ਉੱਤੇ ਦਿੱਤਾ ਜਾਂਦਾ ਹੈਗਾ ਸਾਡੀ ਇਹੀ ਰਿਕਵੈਸਟ ਹੈਗੀ ਹੈ ਕਿ ਇੱਕ ਦਫਾ ਆ ਕੇ ਵਿਜ਼ਿਟ ਕਰੋ ਇੱਥੇ ਆਪਣੀ ਘਰ ਦੀ ਲਿਸਟ ਤਿਆਰ ਕਰਕੇ ਲਿਆਓ ਜ਼ਰੂਰਤ ਦੇ ਮੁਤਾਬਕ ਕਿਥੋਂ ਸਮਾਨ ਲੈ ਕੇ ਜਾਓ ਤਾਂ ਕਿ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਨੂੰ ਪ्योर ਸਮਾਨ ਮਿਲਿਆ ਹੈਗਾ ਬਾਜ਼ਾਰ ਤੋਂ ਵਧੀਆ ਹੈਗਾ ਔਰ ਬਾਜ਼ਾਰ ਨਾਲੋਂ ਸਸਤਾ ਹੈਗਾ ਕੰਟੀਨ ਦਾ ਸਮਾਨ ਜਿਹੜਾ ਵਾ ਬਾਕੀ ਸ਼ੋਪਸ ਨਾਲੋਂ ਸਸਤਾ ਕਿਉਂ ਹੁੰਦਾ ਵਾ ਕਾਰਨ ਕੀ ਦਾ ਬਾਕੀ ਬਾਜ਼ਾਰ ਨਾਲੋਂ ਸਮਾਨ ਇਹ ਇਸ ਕਰਕੇ ਸਸਤਾ ਹੈਗਾ ਕਿਉਂਕਿ ਉਹਦੇ ਵਿੱਚ ਡੀਲਰ ਚ ਆਇਆ ਹੈਗੇ ਨਾ ਯਾਨੀ ਕਿ ਮੰਨ ਲਓ ਕੰਪਨੀ ਤੋਂ ਸਮਾਨ ਚੱਲਿਆ ਕਿਸੇ ਅਲੱਗ ਸਟੋਰ 'ਚ ਗਿਆ ਹੈਗਾ ਉੱਥੋਂ ਸਮਾਨ ਚੱਲਿਆ ਦੂਸਰੀ ਜਗ੍ਹਾ ਆ ਰਿਹਾ ਹੈਗਾ ਉੱਥੋਂ ਚੱਲਿਆ ਗਿਆ ਰਿਟੇਲਰ ਦੇ ਕੋਲੇ ਆ ਰਿਹਾ ਹੈਗਾ ਲੇਕਿਨ ਇਹਦੇ ਵਿੱਚ ਸਮਾਨ ਜਿਹੜਾ ਹੈਗਾ ਸਿਰਫ ਕੰਪਨੀਆਂ ਚੋਂ ਚੱਲਿਆ ਹੈਗਾ ਜੰਮੂ ਜਿਹੜਾ ਮੇਨ ਡੀਪੋ ਹੈਗਾ ਉੱਥੇ ਆ ਰਿਹਾ ਹੈਗਾ ਯਾਨੀ ਕਿ ਇੱਕ ਹੀ ਮਾਰਜਨ ਪਲੇਸ ਹੈਗਾ ਇਹਦੇ ਵਿੱਚ ਸਿਰਫ ਇਸ ਲਈ ਇੱਥੇ ਸਮਾਨ ਜਿਹੜਾ ਹੈਗਾ ਬਾਜ਼ਾਰ ਨਾਲੋਂ ਮੈਕਸਿਮਮ ਸਸਤਾ ਆਏਗਾ ਇਦਾਂ ਦੀ ਕੰਟੇਨਰ ਮਿਲਦੀ ਹੈ ਜਾਂ ਇੰਤਜ਼ਾਰ ਚ ਕੀਤੀ ਹੈ ਇਦਾਂ ਦੀ ਕੋਈ ਵੀ ਕੰਟੇਨਰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਹੈਗੀ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਕੰਟੇਨਰ ਓਪਨ ਕੀਤੀ ਗਈ ਹੈਗੀ ਹੈ ਕੀ ਲੋਕਾਂ ਦਾ ਗ੍ਰਾਕਾਂ ਕੀ ਪੀਲੇ ਗਿਆ ਅੱਜ ਤੱਕ ਆਮ ਜਨਤਾ ਨੂੰ ਇਹਦੇ ਤੋਂ ਕਾਫੀ ਰਾਹਤ ਮਿਲੇਗੀ ਜਨ ਕਿ ਜਿੱਦਾਂ ਲੇਡੀਜ਼ ਹੈਗੀਆਂ ਨੇ ਰਸੋਈ ਘਰ ਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜਿੱਦਾਂ ਕਿ ਦਿਨ ਪਰ ਦਿਨ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ ਇੱਥੇ ਜਨ ਕਿ ਉਹਨਾਂ ਨੂੰ ਕਾਫੀ ਡਿਸਕਾਊਂਟ ਜene ਦਿੱਤਾ ਜਾ ਰਿਹਾ ਹੈ ਜਿਤੇ ਕਰਕੇ ਉਹਨਾਂ ਦਾ ਬਜਟ ਸੀਮਤ ਰਹੇਗਾ ਅਬ ਤੱਕ ਕਿਲੇ ਬਸ ਇਤਨਾ ਹੀ ਫਿਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅਬ ਤੱਕ ਕਿਲੇ ਨਮਸਕਾਰ ਹੋ ਦਿੱਖ ਰਹੀਏ ਸੱਤਾ ਨਿਊਜ਼